ਇਹ ਜਿੰਨੇ ਬੰਦੇ ਵੀ ਜਾ ਕੇ ਵੱਖ-ਵੱਖ ਮੀਟਿੰਗਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ, ਕਿ ਪਾਰਟੀ ਜਿਹੜੀ ਆ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾਂ ਹਾਰੀ ਹੈ, ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਚੋਣਾਂ ਜਿੱਤਦੇ ਰਹੇ ਆ, ਲਗਾਤਾਰ ਦੋ ਵਾਰੀ ਸਰਕਾਰ ਵੀ ਬਣਾਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਬਾਕੀ ਜਿੰਨੀਆਂ ਚੋਣਾਂ ਕਾਰਪੋਰੇਸ਼ਨ ਦੀਆਂ, ਮਿਊਨਿਸਪਲ ਕਮੇਟੀ ਦੀਆਂ, ਪੰਚਾਇਤ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਸੰਮਤੀਆਂ, ਸਾਰੀਆਂ ਜਿੱਤਦੇ ਰਹੇ। ਤੇ ਜੇ ਕੁਝ ਹਾਲਾਤ ਬਣੇ ਨੇ ਤੇ ਇਹ ਮੌਕਾ ਇਹ ਹੈ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ, ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਿਣ ਤੇ, ਕਿਸੇ ਏਜੰਸੀ ਦੇ ਕਹਿਣ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ। ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਸੀ ਕਿ ਇਸ ਗੱਲ ਨੂੰ ਕੰਡਮ ਕਰਨੇ ਆ। ਤੇ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ, ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਹਲਕਾ ਇੰਚਾਰਜਾਂ ਦੀ ਹੋਈ ਆ, ਵਰਕਿੰਗ ਕਮੇਟੀ ਦੀ ਹੋਈ ਆ, ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਆ। ਮੈਂ ਉਹ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ। ਤੇ ਇੱਥੇ ਹੀ ਫਿਰ ਮੈਂ ਲੋੜ ਸਮਝਦਾ ਸੀ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ। ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਆ ਪਾਰਟੀ ਤੇ, ਸਮਝਣਾ ਆ ਕਿ ਲਗਾਤਾਰ ਜਦੋਂ ਕਿਸੇ ਪਾਰਟੀ ਦਾ ਰਾਜ ਭਾਗ ਰਹਿੰਦਾ ਤੇ ਮਾੜੀ ਮੋਟੀ ਲੀਡਰ ਤੇ ਵੀ ਗੱਲ ਆਉਂਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਆਉਂਦੀ ਆ, ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਨੇ।
ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਕਿੰਤੂ ਪਰੰਤੂ ਕਰ ਰਹੇ ਆ, ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਕਿ ਜਿਹੜੀ ਸਮੁੱਚੀ ਜ਼ਿਲ੍ਹਾ ਗੁਰਦਾਸਪੁਰ ਦੀ ਜਥੇਬੰਦੀ ਆ, ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲਾਂ ਕੰਮ ਕਰਦੀ ਰਹੀ ਆ, ਉਦਾਂ ਹੀ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਪਾਰਟੀ ਪ੍ਰਧਾਨ ਸਾਹਿਬ ਦੀ ਅੱਗੇ ਵੀ ਇਹ ਕੰਮ ਕਰੇਗੀ ਔਰ ਜ਼ਿਲ੍ਹਾ ਜਥੇਬੰਦੀ ਨੂੰ ਹੋਰ ਤਗੜਾ ਕਰਨ ਵਾਸਤੇ ਸਰਕਲ ਪ੍ਰਧਾਨ ਸਾਹਿਬਾਨ ਤੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਜਿਹੜੇ ਆ, ਉਹ ਪੁਰ ਯਤਨ ਕਰਨਗੇ।
ਅੱਜ ਕਹਿੰਦੇ ਅਕਾਲੀ ਦਲ ਦੋ ਜਗ੍ਹਾ ਮੀਟਿੰਗਾਂ ਕਰਨੀ ਪੈ ਗਈ।
ਕੋਈ ਦੋ ਜਗ੍ਹਾ ਮੀਟਿੰਗ ਨਹੀਂ ਆ। ਆਹ ਪੰਜ ਹਲਕਿਆਂ ਦੇ ਇੰਚਾਰਜ ਸਾਹਿਬਾਨ ਬਤੌਰ ਦਾਸ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਸੀਨੀਅਰ ਮਝੈਲ ਸਾਹਿਬ, ਵਾੜਾ ਸਾਹਿਬ, ਯੂਥ ਸਾਰੇ ਹੀ, ਜੇ ਬੱਬੇ ਵਾਲੀ ਸਾਹਿਬ ਨੂੰ ਅਸੀਂ ਕੋਈ ਸ਼ਹਿਰ ਦੀ ਮੀਟਿੰਗ, ਸ਼ਾਇਦ ਉਹਨਾਂ ਦਾ ਕੋਈ ਮੁੱਦਾ ਹੋਏਗਾ। ਔਰ ਮੈਂ ਸਮਝਣਾ ਕਿ ਸਾਡਾ ਜਿਹੜਾ Shiromni Akalidal ਗੁਰਦਾਸਪੁਰ ਆ, ਬਿਲਕੁਲ ਇਕਜੁੱਟ ਆ, ਕੋਈ ਸਾਡੇ ਵਿੱਚ ਤੇੜ ਨਹੀਂ ਆ। ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਪਾਰਟੀ ਨੂੰ ਤਗੜਾ ਕਰਨ ਵਾਸਤੇ ਕੰਮ ਪਹਿਲਾਂ ਵੀ ਕਰਦੇ ਰਹੇ, ਅੱਗੇ ਵੀ ਕਰਨਾ ਆ। ਔਰ ਸਾਡੀ ਅੱਜ ਦੀ ਜਿਹੜੀ ਮੁੱਖ ਮਕਸਦ ਮੀਟਿੰਗ ਦਾ ਇਹੋ ਹੀ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਉਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦਾ ਔਰ ਉਹਨਾਂ ਦੀ ਪ੍ਰਧਾਨਗੀ 'ਚ ਜਿੱਦਾਂ ਪਹਿਲਾਂ ਕੰਮ ਕਰਦਾ, ਅੱਗੇ ਕਰਦਾ ਰਹੇਗਾ।